ਓ ਵੀਰ, ਛੇਤੀ ਛੇਤੀ ਪਹੁੰਚੋ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ। ਪਿੰਡ ਆਲੀ ਖੁਰਦ ਆ।
ਖਤਮ ਹੋ ਗਿਆ ਕੰਮ।
ਉਹ ਬੰਨ੍ਹ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ੍ਹ ਜਾਈਏ ਨਾਲ ਹੀ ਚਾਚਾ, ਰੁੜ੍ਹ ਜਾਈਏ, ਕੀ ਕਰੀਏ, ਰੁੜ੍ਹ ਜਾਈਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਲੈ ਬੁਰਲਾ, ਲੈ ਬੁਰਲਾ, ਬੁਰਲਾ, ਛੇਤੀ ਕਰ ਯਾਰ, ਕਿ ਜੱਟਾ ਮਰ ਗਈ, ਮਰ ਗਈ, ਲੈ ਗਈ।
ਉਹ ਪਾਣੀ ਪੈ ਗਿਆ ਇੱਧਰਲੇ ਪਾਰ।
ਤੋੜੇ, ਤੋੜੇ, ਤੋੜੇ।
ਹਾਏ, ਅਗਲੇ ਸਿਰੇ ਪਾਣੀ ਆ ਗਿਆ, ਪੈ ਗਿਆ ਪਾਣੀ।
ਗਈ, ਗਈ, ਸਾਰਾ ਬਹਿ ਗਿਆ, ਇਹ ਲੈ ਗਿਆ ਬੰਨ੍ਹ।
ਹੈਂ, ਆ ਇੱਥੇ ਆ ਗਿਆ। ਪਾੜ ਗਿਆ, ਉਹ ਪਾੜ ਗਿਆ, ਇੱਧਰ ਪਾਣੀ ਆ ਗਿਆ, ਉਹ ਦੂਜੇ ਪਾਸੇ ਲੰਘ ਗਿਆ ਪਾਣੀ, ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ।
ਹਾਏ ਮਾਲਕਾ। ਓਏ ਛੇ ਬੰਨ੍ਹ ਟੁੱਟ ਗਏ। ਵਾਹਿਗੁਰੂ, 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 ਤੂੰ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡਾ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ੍ਹ ਤੋੜਤਾ ਤੂੰ। ਵਾਹਿਗੁਰੂ, ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ, ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ।
ਇੱਧਰ ਹੋ ਯਾਰ, ਚਾਚਾ ਲੈ ਜੂ ਨਾਲ।
ਮੈਂ ਜਾਣਾ ਨਾਲ ਹੀ। ਵਾਹਿਗੁਰੂ, ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਵਾਹਿਗੁਰੂ।
ਉਹ ਲੱਕੜਾਂ ਲਾ ਨਾ ਕਿ ਤਾਰੂ ਬੰਦੇ। ਉਹ ਲੱਕੜਾਂ ਲਾ ਭੈਣੀਆ, ਤੇ ਲੱਕੜਾਂ ਲਾ। ਉਹ ਲੱਕੜ ਲਾ ਪਰਲੀ ਵੜ ਕੇ।
ਬੰਨ੍ਹ ਟੁੱਟ ਗਿਆ ਵੀਰ, ਬੰਨ੍ਹ। ਬੰਨ੍ਹ ਟੁੱਟ ਗਿਆ ਵੀਰ, ਬੰਨ੍ਹ ਆਲੀ ਵਾਲਾ।
ਰੱਬ ਨੇ ਚੰਗੀ ਨਹੀਂ ਕੀਤੀ।
ਉਹ ਗਾਣਾ ਬੜਾ ਤਾਰੂ।
ਓਏ, ਓਏ, ਗਿੱਲਾ ਕੇ ਓਏ।
ਉਹ ਲੱਕੜ ਲਾ।
ਓਏ, ਇਹਨੂੰ ਆ ਗੁੱਸਾ ਨਹੀਂ ਕਰਦਾ। ਓ ਵੀਰ, ਬੰਨ੍ਹ ਟੁੱਟ ਗਿਆ, ਬੰਨ੍ਹ ਪੈਂਦੇ ਪਏ ਕੋਲੋਂ। ਬੰਨ੍ਹ ਟੁੱਟ ਗਿਆ, ਛੇਤੀ ਭੱਜੋ, ਬੰਨ੍ਹ ਟੁੱਟ ਗਿਆ, ਛੇਤੀ। ਚਲੋ, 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 ਪਰਾਂ ਜਾਓ।
ਖਾਲਸਾ, ਵਾਹਿਗੁਰੂ ਜੀ ਫਤਿਹ। ਆਲੀ ਕਲਾਂ ਵਾਲੇ ਬੰਨ੍ਹ ਦੇ ਵਿੱਚ ਤੋੜ ਹੋ ਗਿਆ। ਮੇਰੇ ਵੀਰ, ਜਿਨ੍ਹਾਂ ਦੇ ਟਰੈਕਟਰ ਟਰਾਲੀ ਖਲੋਤੇ ਆ, ਵਿੱਚ ਖੜੇ ਆ ਨਾ, ਉਹ ਆਪਣਾ ਵੀਰ ਸਮਾਨ ਸੇਫ ਜਗ੍ਹਾ ਤੇ, ਡੰਗਰ ਡੁੰਗਰ ਆਪਦੇ ਸੇਫ ਜਗ੍ਹਾ ਤੇ ਕਰ ਲਓ।